ਜਿਉਂਦੇ ਰਹੋ ਏ ਪੰਜਾਬੀਓ। ਬਾਈ ਸਵਾਦ ਲਿਆ ਤਾਂ ਦੇਖੋ, ਬਾਈ ਹੋਰਾਂ ਨੇ ਲੰਗਰੇ ਲਾਤਾ ਇੱਥੇ। ਆਪਾਂ ਖੜੇ ਆ ਇਸ ਟਾਈਮ ਖਨੌਰੀ ਬਾਰਡਰ ਦੇ ਉੱਤੇ। ਦਿੱਲੀ ਨੂੰ ਜਾਣ ਵਾਲਾ ਰਸਤਾ ਬਿਲਕੁਲ ਸੀਜ਼ ਹੈ। ਕਿਸਾਨ ਲਗਾਤਾਰ ਟੱਪਣ ਦੀ ਕੋਸ਼ਿਸ਼ ਕਰ ਰਹੇ ਨੇ ਦਿੱਲੀ ਵੱਲ ਨੂੰ, ਪਰ ਪ੍ਰਸ਼ਾਸਨ ਵੱਲੋਂ ਥੋੜੀ ਜੋਰਾਸ਼ੋਰੀ ਦਿਖਾਈ ਜਾ ਰਹੀ ਹੈ। ਪਰ ਕਿਸਾਨ ਕਿੱਥੇ ਹਟਦੇ ਨੇ ਯਾਰ, ਇਹ ਤਾਂ ਟੱਪ ਕੇ ਹਟਣਗੇ। ਬਾਈ ਹੋਰਾਂ, ਬਾਈ ਕਿਵੇਂ ਹੋ ਸਾਰੇ?
ਬਹੁਤ ਵਧੀਆ ਵੀਰੇ, ਬਹੁਤ ਵਧੀਆ, ਚੜ੍ਹਦੀ।
ਘੈਂਟ ਹੋ ਬਾਈ?
ਪੂਰੀ ਜੀ ਪੂਰੀ। ਬੱਲੇ ਬੱਲੇ।
ਅੱਛਾ, ਇੱਕ ਨਾਰਾ ਤਾਂ ਲਾ ਕੇ ਦਿਖਾਓ ਯਾਰ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਕਰੋ ਮਜ਼ਦੂਰ ਏਕਤਾ ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਬੋਲੇ ਸੋ ਨਿਹਾਲ। ਬਾਈ ਰੱਬ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਹੀ ਰੱਖੇ। ਵੈਸੇ ਤਾਂ ਤੁਹਾਡੇ ਚਿਹਰੇ ਦੱਸ ਰਹੇ ਨੇ ਵੀ ਚੜ੍ਹਦੀ ਕਲਾ 'ਚ ਹੋ ਸਾਰੇ। ਅੱਛਾ ਬਾਈ, ਕਿਹੜੀ ਜਗ੍ਹਾ ਤੋਂ ਆਏ ਤੁਸੀਂ?
ਪਾਤੜਾਂ ਤੋਂ ਵੀਰੇ।
ਪਾਤੜਾਂ ਤੋਂ। ਇੱਥੇ ਲੰਗਰ ਦਾ ਫਿਰ ਪ੍ਰੋਗਰਾਮ?
ਵੀਰੇ, ਚਾਹ ਪਾਣੀ ਦਾ ਲੰਗਰ, ਜੋ ਜੋ ਸ਼ਰਧਾ ਪੁੱਜ ਕਰਦੇ ਆ, ਸੇਵਾ ਪੈ ਕਰਦੇ।
ਅੱਛਾ, ਕਰ ਰਹੇ ਹੋ।
ਚਾਹ ਬ੍ਰੈਡ ਦੀ, ਹਾਂਜੀ।
ਬਾਈ ਬਹੁਤ ਵਧੀਆ। ਅੱਛਾ, ਹੁਣ ਦਿੱਲੀ ਨੂੰ ਜਾਣ ਦਾ ਫਿਰ ਕੀ ਪਲਾਨ ਹੈ?
ਦਿੱਲੀ ਵੀਰੇ ਅੱਜ ਪਰਮਾਤਮਾ ਤੋਂ ਕਰਕੇ ਬਾਰਾਂ ਵਜੇ ਤੋਂ ਬਾਅਦ ਦਿੱਲੀ ਕੂਚ ਕਰ ਦਿਆਂਗੇ।
ਅੱਛਾ, ਕਰ ਦੋਗੇ। ਅੱਛਾ, ਕਹਿੰਦੇ ਖਾਸਾ ਪ੍ਰਬੰਧ ਕਰ ਰੱਖਿਆ।
ਕੋਈ ਚੱਕਰ ਕੋਈ ਨਹੀਂ ਹਟਦਾ ਸਿੰਘਾਂ ਅੱਗੇ।
ਅੱਛਾ।
ਚੱਲ ਪੈਣ, ਕੋਈ ਨਹੀਂ ਹਟਦਾ ਅੱਗੇ।
ਫਿਰ ਕੋਈ ਨਹੀਂ ਹਟਦਾ। ਅੱਛਾ ਬਾਪੂ ਜੀ, ਕਾਇਮ ਹੋ?
ਜਮਾ ਚੜ੍ਹਦੀ।
ਜਮਾ ਦਗ ਦਗ ਕਰਦੇ ਨੇ ਤੁਹਾਡੇ ਚਿਹਰੇ।
ਵੀਹ ਵੇਲੇ ਅਸੀਂ ਇਸ ਪ੍ਰਧਾਨ ਮੰਤਰੀ ਨਾਲ ਕਮਿਟਮੈਂਟ ਕਰਕੇ ਆਏ ਆਂ।
ਹਾਂਜੀ। ਠੀਕ ਹੈ ਜੀ।
ਤੇ ਤਿੰਨ ਮਹੀਨੇ ਰਹਿ ਗਏ ਦੀ ਸਰਕਾਰ ਦੇ।
ਹਾਂਜੀ ਹਾਂਜੀ।
ਅਸੀਂ ਜਿੰਨਾ ਚਿਰ ਇਹ ਵਿਦਾ ਨਹੀਂ ਹੁੰਦਾ ਜਾਂ ਸਾਡੀਆਂ ਸਾਰੀਆਂ ਮੰਗਾਂ ਨਹੀਂ ਮੰਨਦਾ, ਅਸੀਂ ਜਾਵਾਂਗੇ ਨਹੀਂ।
ਹਾਂ। ਠੀਕ ਹੈ। ਠੀਕ ਹੈ।
ਪੂਰੇ ਭਾਰਤ ਦੇ ਕਿਸਾਨਾਂ ਨੂੰ ਸੜਕਾਂ ਤੇ ਤਾਰ ਦਿਆਂਗੇ।
ਇਹ ਕਿਆ ਬਾਤ ਹੈ।
ਪੂਰੇ ਭਾਰਤ ਨੂੰ ਸੜਕਾਂ ਤੇ ਤਾਰ ਦਿਆਂਗੇ ਤੇ ਦਿੱਲੀ ਕੀ, ਦਿੱਲੀ ਦਾ ਅਸੀਂ ਜਾਣਾ ਹੀ ਜਾਣਾ।
ਠੀਕ ਹੈ।
ਤੇ ਜਿਹੜਾ ਗੈਡ ਹੈ, ਇਹ ਸਾਡੇ ਲਈ ਕਾਫੀ ਹੱਦ ਤੱਕ ਮਲ ਕੇ ਵੀ ਕਿਸਾਨੀ ਖਾਤਰ ਘਾਤਕ ਹੋਇਆਗਾ।
ਜਾਣਾ ਹੀ ਜਾਣਾ। ਹਾਂ। ਹਾਂ।
ਜੋ ਸਾਡਾ ਨਰਮਾ ਹੈਗਾ, ਉਹ ਸੱਤ ਹਜ਼ਾਰ ਨੂੰ ਵਿਕ ਰਿਹਾ ਹੈ।
ਹਾਂਜੀ। ਹਾਂ।
ਅਮਰੀਕਾ ਦਾ ਪ੍ਰੋਡਕਟ ਉਹ ਸਾਡੇ ਦੇਸ਼ ਦੇ ਵਿੱਚ ਆ ਕੇ ਉਹਨਾਂ ਨੇ ਤਾਰਤਾ।
ਤਾਰਤਾ।
ਇਹ ਮੋਦੀ ਸਰਕਾਰ ਨੇ ਜਿਹੜਾ ਮਲਕੇ ਵੀ ਕਣਕ ਤੋਂ ਸਪੋਰਟ ਦਾ ਟੈਕਸ ਚੱਕ ਕੇ ਸਾਡੇ ਦੇਸ਼ ਦੇ ਵਿੱਚ ਤਾਰਨ ਲੱਗਿਆ ਹੈ।
ਹਾਂ।
ਪਹਿਲਾਂ ਵੀ ਚੌਦਾਂ ਦੇ ਵਿੱਚ ਨੌ ਸੌ ਮਣ ਟਨ ਕਣਕ ਆਸਟ੍ਰੇਲੀਆ ਤੋਂ ਮੰਗਾਈ ਸੀ।
ਹਾਂਜੀ।
ਕਿਸਾਨਾਂ ਨੇ ਵਿਰੋਧ ਕੀਤਾ ਸੀ। ਅਸੀਂ ਉਸ ਦੇ ਵਿਰੋਧ ਅਮਰੀਕਾ ਦਾ ਜੋ ਗੈਡ ਹੈ ਤੜਵਾ ਕੇ ਹਟਾਂਗੇ।
ਹੂੰ।
ਪੂਰੇ ਭਾਰਤ ਤੋਂ ਜੋ ਅੰਦੋਲਨ ਹੈ, ਵੱਖ-ਵੱਖ ਦੇਸ਼ਾਂ ਦੇ ਵਿੱਚ ਜਿੱਥੇ ਲੋਕਾਂ ਕੋਲੇ, ਆਮ ਪਬਲਿਕ ਕੋਲੇ ਜ਼ਮੀਨ ਹੈ, ਉਸ ਨੂੰ ਅਸੀਂ ਇਸ ਨੂੰ ਲੈ ਕੇ ਜਾਵਾਂਗੇ, ਇੰਟਰਨੈਟ ਤੇ ਲੈ ਕੇ ਜਾਵਾਂਗੇ ਮੀਡੀਆ ਰਾਹੀਂ।
ਅੱਛਾ ਬਾਪੂ ਜੀ, ਜਿਹੜੇ ਕਹਿੰਦੇ ਨੇ, ਕਹਿੰਦੇ ਇਹ ਤਾਂ ਕਿਸਾਨਾਂ ਦੀ ਲੜਾਈ ਆ, ਸਾਡੀ ਹੈ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ? ਘਰੇ ਬੈਠੇ ਨੇ ਹਜੇ ਤੱਕ ਵੀ।
ਉਹਨਾਂ ਕੁਝ ਲੀਡਰਾਂ ਨੇ ਬੁਰਕਾ ਪਾਇਆ ਕਿਸਾਨੀ ਦਾ ਤੇ ਉਹ ਫੰਡ ਅਦਾ ਕੀਤਾ ਸੀ, ਅੱਜ ਤੱਕ ਨਹੀਂ ਹੋਇਆ।
ਅੱਛਾ।
ਤੇ ਮੈਂ ਕਿਸਾਨਾਂ ਨੂੰ ਕਹਿਣਾ ਚਾਹੁੰਦਾ, ਲੀਡਰਾਂ ਨੂੰ ਪਛਾਣੋ ਕਿ ਕਿਸਾਨੀ ਦੇ ਪੱਲੇ ਕੌਣ ਪਾਉਂਦਾ ਹੈ, ਕੌਣ ਮੁ- ਮਖੌਟਾ ਪਾ ਕੇ ਫੰਡ ਇਕੱਠਾ ਕਰਦਾ ਹੈਗਾ। ਤੇ ਉਹਨਾਂ ਨੂੰ ਬੇਨਤੀ ਆ, ਜਿਹੜੇ ਲੀਡਰ ਕਿਸਾਨੀ ਦੇ ਕਹਾਉਂਦੇ ਆ, ਉਹ ਅੱਜ ਇੱਥੇ ਕੇ ਗਵਾਹੀ ਕਰਨ, ਐਵੇਂ ਨਾ ਘਰਾਂ 'ਚ ਬੈਠਣ, ਇੱਧਰ ਉੱਧਰ ਦੀਆਂ ਗੱਲਾਂ ਕਰਨ। ਇਹਨਾਂ ਦੀ ਜੀਵਨ ਸ਼ੈਲੀ, ਜਿੰਨੇ ਰਾਜਨੀਤਿਕ ਲੋਕ ਹੈ, ਇਹਨਾਂ ਦੀ ਜੀਵਨ ਸ਼ੈਲੀ ਪੈਸਾ ਹੋ ਗਿਆ। ਇਹਨਾਂ ਨੇ ਸਾਡੇ ਭਾਰਤ ਦਾ ਪੈਸਾ ਲੁੱਟ ਲਿਆ ਸਾਰਿਆਂ ਨੇ। ਲੋਕ ਸ਼ਕਤੀ ਪੈਦਾ ਕਰੋ, ਇਹਨਾਂ ਨੂੰ ਪਿੰਡਾਂ 'ਚ ਘੇਰੋ। ਮੈਂ ਭਾਰਤੀ ਕਿਸਾਨ ਯੂਨੀਅਨ ਦਾ ਇੱਕ ਮੈਂਬਰ ਹਾਂ, ਜਗਪਾਲ ਸਿੰਘ ਪੇਰੋਂ, ਜ਼ਿਲ੍ਹਾ ਮਾਨਸਾ, ਬਲਾਕ ਝੁਨੀਰ। ਅਸੀਂ ਤਿੰਨੇ ਚਾਰੇ ਘੇਰੇ ਹੈਗੇ ਪਿੰਡਾਂ ਦੇ, ਪਿੰਡ ਦੇ ਵਿੱਚ ਵਿਧਾਨ ਸਭਾ ਦੇ ਲੋਕਾਂ ਚੋਣਾਂ ਤੇ ਤੇ ਲੋ- ਲੋਕ ਸਭਾ ਵੇਲੇ ਫੇਰ ਘੇਰਾਂਗੇ ਇਹਨਾਂ ਨੂੰ ਵੀ ਸਾਡੇ ਹੱਕਾਂ ਦੀ ਗੱਲ ਕਰਦੇ ਹੋ ਕਿ ਤੁਹਾਡੀ ਜਾਂ ਲੋਕ ਚੁਣ ਲਓ ਜਾਂ ਕੁਰਸੀ ਚੁਣ ਲਓ, ਇਹਨਾਂ ਨੂੰ ਚੈਲੰਜ ਆ ਸਾਡਾ।
ਠੀਕ ਹੈ। ਕੀ ਬਾਤ ਹੈ, ਸ਼ੁਕਰੀਆ ਬਾਪੂ ਜੀ।